ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪਿਛਲੇ ਦਿਨੀ ਜੋ ਲੱਚਰਤਾ ਦੇ ਮਾਮਲੇ ਦੇ ਵਿੱਚ ਕਾਫੀ Social Media ਦੇ ਉੱਤੇ ਹਲਚਲ ਮੱਚੀ ਹੋਈ ਹੈ। ਜੇਕਰ ਗੱਲ ਕਰੀਏ ਤੇ ਉਸ ਦੇ ਦੌਰਾਨ ਜੋ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦਾ ਵੀ ਕਤਲ ਕਰ ਦਿੱਤਾ ਗਿਆ ਸੀ ਅੰਮ੍ਰਿਤਪਾਲ ਮਹਿਰੋਂ ਵੱਲੋਂ, ਤਾਂ ਉਹਨਾਂ ਨੇ ਕਿਹਾ ਸੀ ਕਿ ਸੱਭਿਆਚਾਰ ਦੇ ਉੱਤੇ ਜੋ ਉਂਗਲ ਉਠਾਏਗਾ ਤਾਂ ਉਹਦਾ ਲਾਸਟ ਮੌਤ ਹੀ ਹੋਏਗੀ। ਤਾਂ ਇਸ ਉੱਤੇ ਕਾਫੀ ਵਿਚਾਰ ਕਰਦੇ Social Media ਦੇ ਉੱਤੇ ਜੋ ਹੁਣ ਅਸ਼ਲੀਲ ਫੋਟੋਆਂ ਜਾਂ ਅਸ਼ਲੀਲ ਵੀਡੀਓ ਪਾਉਂਦਾ ਨਜ਼ਰ ਆਇਆ, ਤਾਂ ਇਹਦੇ ਉੱਤੇ ਸਰਕਾਰ ਨੇ ਬਹੁਤ ਹੀ ਵੱਡਾ ਐਕਸ਼ਨ ਲੈ ਲਿਆ ਹੈ। ਜੇਕਰ ਗੱਲ ਕਰੀਏ ਤਾਂ ਸਮਾਜਿਕ ਜੋ ਬੱਚਿਆਂ ਦੇ ਉੱਤੇ ਅਸਰ ਹੋ ਰਿਹਾ ਹੈ, ਬੱਚਿਆਂ ਦੇ ਉੱਪਰ ਜੋ ਸੱਭਿਆਚਾਰ ਨੂੰ ਹਟਾ ਕੇ ਹਰ ਤਰ੍ਹਾਂ ਦਾ ਗਲਤ ਕੰਮ ਢੰਗ ਜੋ ਫੋਨ ਦੇ ਉੱਤੇ ਦਿਖਾਇਆ ਜਾ ਰਿਹਾ ਹੈ, ਉਹ ਕਰ ਦਿੱਤਾ ਜਾਏਗਾ ਬੰਦ। ਤਾਂ ਇਸ ਉੱਤੇ ਬਹੁਤ ਹੀ ਸੂਤਰਾਂ ਤੋਂ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੋ ਡਾਕਟਰ ਬਲਜੀਤ ਕੌਰ ਨੇ, ਉਹਨਾਂ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਸਰਕਾਰ ਦੀ ਬੱਚਿਆਂ ਦੀ ਸੁਰੱਖਿਆ ਲਈ ਸਖਤ ਹਦਾਇਤ, Social Media ਉੱਤੇ ਅਸ਼ਲੀਲ ਸਮੱਗਰੀ ਅਤੇ ਲੱਚਰਤਾ ਵਿਰੁੱਧ ਹੋਵੇਗੀ ਤੁਰੰਤ ਕਾਰਵਾਈ। ਬੱਚਿਆਂ ਦੇ ਮਨ ਤੇ ਮਾੜਾ ਅਸਰ ਪਾਉਣ ਵਾਲੀਆਂ ਗਤੀਵਿਧੀਆਂ ਤੇ ਰੱਖਿਆ ਜਾਵੇਗਾ ਨਜ਼ਰ। ਚੰਡੀਗੜ੍ਹ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ Social Media ਪਲੇਟਫਾਰਮਾਂ ਤੇ ਲੱਚਰ ਅਤੇ ਅਸ਼ਲੀਲ ਸਮੱਗਰੀ ਦੇ ਵੱਧ ਰਹੇ ਰੁਝਾਨ ਨੂੰ ਗੰਭੀਰ ਚਿੰਤਾ ਜਤਾਈ ਹੈ, ਜੋ ਕਿ ਬੱਚਿਆਂ ਦੀ ਮਨੋਵਿਗਿਆਨਿਕ ਅਤੇ ਸਮਾਜਿਕ ਸਿਹਤ ਲਈ ਸਿੱਧਾ ਖਤਰਾ ਬਣ ਸਕਦੀ ਹੈ। ਤਾਂ ਉਹਨਾਂ ਨੇ ਕਿਹਾ ਕਿ ਡਾਕਟਰ ਬਲਜੀਤ ਨੇ ਇਹਦੇ ਉੱਤੇ ਕਾਬੂ ਪਾਇਆ ਜਾਵੇਗਾ, ਜਿੰਨਾ ਵੀ ਹੋ ਸਕੇ ਜੋ Social Media ਦੇ ਉੱਤੇ ਬੱਚਿਆਂ ਨੂੰ ਗਲਤ ਚੀਜ਼ਾਂ ਦਿਖ ਰਹੀਆਂ ਨੇ, ਉਹਦੇ ਉੱਤੇ ਹੁਣ ਕਾਬੂ ਪਾ ਲਿਆ ਜਾਵੇਗਾ। ਜੇਕਰ ਇਹ ਵੀਡੀਓ ਪਾਉਂਦਾ ਜਾਂ ਕਰਦਾ ਕੋਈ ਨਜ਼ਰ ਆਇਆ Social Media ਤੇ ਚੱਲ ਰਹੀ, ਤਾਂ ਅਸੀਂ ਇਹਦੇ ਉੱਤੇ ਬਹੁਤ ਹੀ ਵੱਡਾ ਐਕਸ਼ਨ ਲਵਾਂਗੇ। ਤਾਂ ਹੁਣ ਇਹ ਜੋ ਨਿਕਲ ਕੇ ਖਬਰ ਸਾਹਮਣੇ ਆ ਰਹੀ ਹੈ। ਧੰਨਵਾਦ।